ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ ਤੇਈ ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। ਤੇਈ, ਚੌਵੀ ਅਤੇ ਪੱਚੀ ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਤੇ ਹੁਣ ਖਬਰਾਂ ਵਿਸਤਾਰ ਨਾਲ। ਡੋਨਲਡ ਟਰੰਪ ਨੇ ਇਮੀਗ੍ਰੇਸ਼ਨ ਇਤਿਹਾਸ ਦਾ ਸਭ ਤੋਂ ਵੱਡਾ ਬੰਬ ਸੁੱਟਦਿਆਂ ਭਾਰਤ ਸਣੇ ਤੀਜੀ ਦੁਨੀਆ ਦੇ ਮੁਲਕਾਂ ਨਾਲ ਸੰਬੰਧਿਤ ਲੋਕਾਂ ਦਾ ਅਮਰੀਕਾ ਵਿੱਚ ਦਾਖਲਾ ਬੰਦ ਕਰ ਦਿੱਤਾ ਹੈ ਅਤੇ ਉੱਨੀ ਹੋਰ ਮੁਲਕਾਂ ਦੇ ਨਾਗਰਿਕਾਂ ਨੂੰ ਮਿਲੇ ਗ੍ਰੀਨ ਕਾਰਡਸ ਦੀ ਡੂੰਘਾਈ ਨਾਲ ਸਮੀਖਿਆ ਕਰਨ ਦੇ ਹੁਕਮ ਦਿੱਤੇ ਨੇ। ਜੀ ਹਾਂ, ਅਫਗਾਨਿਸਤਾਨ ਦੇ ਰਹਿਮਾਨਉੱਲਾ ਲਕਨਵਾਲ ਵੱਲੋਂ ਕੀਤੀ ਗੋਲੀਬਾਰੀ ਮਗਰੋਂ ਅਮਰੀਕਾ ਦੇ ਇਤਿਹਾਸ ਦੀਆਂ ਸਭ ਤੋਂ ਸਖਤ ਇਮੀਗ੍ਰੇਸ਼ਨ ਬੰਦਸ਼ਾਂ ਲਾਗੂ ਕਰਨ ਦਾ ਐਲਾਨ ਕੀਤਾ ਗਿਆ ਹੈ। ਸੋਸ਼ਲ ਮੀਡੀਆ ਰਾਹੀਂ ਵੀਰਵਾਰ ਰਾਤ ਕੀਤੀ ਟਿੱਪਣੀ ਵਿੱਚ ਟਰੰਪ ਨੇ ਕਿਹਾ ਕਿ ਅਮਰੀਕਾ ਦੇ ਪੂਰੀ ਤਰ੍ਹਾਂ ਸੁਰਖਰੂ ਹੋਣ ਤੱਕ ਤੀਜੀ ਦੁਨੀਆ ਦੇ ਹਰ ਮੁਲਕ ਤੋਂ ਮਾਈਗ੍ਰੇਸ਼ਨ ਉੱਤੇ ਪੱਕੀ ਰੋਕ ਲਾਈ ਜਾ ਰਹੀ ਹੈ। ਇੱਕ ਹੋਰ ਅਹਿਮ ਐਲਾਨ ਕਰਦਿਆਂ ਰਾਸ਼ਟਰਪਤੀ ਨੇ ਕਿਹਾ ਕਿ ਅਮਰੀਕਾ ਵਿੱਚ ਮੌਜੂਦ ਗੈਰ ਨਾਗਰਿਕਾਂ ਨੂੰ ਹੁਣ ਕੋਈ ਫੈਡਰਲ ਲਾਭ ਨਹੀਂ ਮਿਲ ਸਕੇਗਾ ਅਤੇ ਸਿਰਫ ਰਿਵਰਸ ਮਾਈਗ੍ਰੇਸ਼ਨ ਹੀ ਮੁਲਕ ਨੂੰ ਇਹਨਾਂ ਹਾਲਾਤ ਵਿੱਚੋਂ ਬਾਹਰ ਆਉਣ ਵਿੱਚ ਮਦਦ ਕਰ ਸਕਦੀ ਹੈ। ਮਹਿਲਾ ਨੈਸ਼ਨਲ ਗਾਰਡ ਦੀ ਮੌਤ ਤੋਂ ਦੁਖੀ ਡੋਨਲਡ ਟਰੰਪ ਦਾ ਗੁੱਸਾ ਸੱਤਵੇਂ ਅਸਮਾਨ ਤੇ ਨਜ਼ਰ ਆਇਆ ਅਤੇ ਉਹਨਾਂ ਕਿਹਾ ਕਿ ਪੰਜ ਕਰੋੜ ਤੀਹ ਲੱਖ ਵਿਦੇਸ਼ੀ ਨਾਗਰਿਕ ਅਮਰੀਕਾ ਵਿੱਚ ਮੌਜੂਦ ਨੇ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਸੋਸ਼ਲ ਵੈਲਫੇਅਰ ਵਰਗੀਆਂ ਸਹੂਲਤਾਂ ਦਾ ਆਨੰਦ ਲੈ ਰਹੇ ਨੇ। ਅਜਿਹੇ ਲੋਕਾਂ ਅਤੇ ਉਹਨਾਂ ਦੇ ਬੱਚਿਆਂ ਨੂੰ ਦੇਸ਼ ਭਗਤ ਅਮਰੀਕਾ ਵਾਸੀਆਂ ਦੀਆਂ ਜੇਬਾਂ ਵਿੱਚੋਂ ਆਉਣ ਵਾਲੀ ਰਕਮ ਨਾਲ ਪਾਲਿਆ ਜਾ ਰਿਹਾ ਹੈ। ਇਸ ਗੈਰ ਜ਼ਰੂਰੀ ਬੋਝ ਨੇ ਹੀ ਅਮਰੀਕਾ ਦੀ ਸਮਾਜਿਕ ਤਾਣੀ ਉਲਝਾ ਕੇ ਰੱਖ ਦਿੱਤੀ ਅਤੇ ਦੂਜੀ ਆਲਮੀ ਜੰਗ ਤੋਂ ਬਾਅਦ ਅਜਿਹੇ ਹਾਲਾਤ ਕਦੇ ਨਹੀਂ ਬਣੇ, ਜਦੋਂ ਅਪਰਾਧ ਸਿਖਰਾਂ ਤੇ ਹੈ, ਸ਼ਹਿਰੀ ਇਲਾਕੇ ਸੜ ਰਹੇ ਨੇ, ਹਸਪਤਾਲਾਂ ਵਿੱਚ ਭੀੜ ਨਜ਼ਰ ਆ ਰਹੀ ਹੈ ਅਤੇ ਮਕਾਨਾਂ ਦੀ ਵੱਡੀ ਕਿੱਲਤ ਪੈਦਾ ਹੋ ਚੁੱਕੀ ਹੈ। ਟਰੰਪ ਵੱਲੋਂ ਜਿਹੜੇ ਉੱਨੀ ਮੁਲਕਾਂ ਨਾਲ ਸੰਬੰਧਿਤ ਨਾਗਰਿਕਾਂ ਦੇ ਗ੍ਰੀਨ ਕਾਰਡਸ ਦੀ ਸਮੀਖਿਆ ਦੇ ਹੁਕਮ ਦਿੱਤੇ ਗਏ ਨੇ, ਉਹਨਾਂ ਵਿੱਚ Afghanistan, Burma, Chad, Republic of Congo, Eritrea, Haiti, Iran, Libya, Somalia, Sudan, Yemen, Burundi, Cuba, Laos, Sierra Leone, Togo, Turkmenistan ਅਤੇ ਵੈਨੇਜ਼ੁਏਲਾ ਸ਼ਾਮਲ ਨੇ। ਰਾਸ਼ਟਰਪਤੀ ਨੇ ਆਪਣੀ ਸੋਸ਼ਲ ਮੀਡੀਆ ਪੋਸਟ ਨਾਲ ਕਈ ਤਸਵੀਰਾਂ ਵੀ ਸਾਂਝੀਆਂ ਕੀਤੀਆਂ, ਜਿਨ੍ਹਾਂ ਵਿੱਚ ਫੌਜ ਦੇ ਕਾਰਗੋ ਜਹਾਜ਼ ਵਿੱਚ ਬੈਠੇ ਸੈਂਕੜੇ ਅਫਗਾਨ ਲੋਕ ਨਜ਼ਰ ਆ ਰਹੇ ਨੇ। ਇੱਕ ਕਾਰਗੋ ਜਹਾਜ਼ ਜਿਸ ਦੀ ਸਮਰੱਥਾ ਸਿਰਫ ਇੱਕ ਸੌ ਪੰਜਾਹ ਜਣਿਆਂ ਨੂੰ ਬਿਠਾਉਣ ਦੀ ਹੈ, ਉਸ ਵਿੱਚ ਛੇ ਸੌ ਚਾਲੀ ਪ੍ਰਵਾਸੀ ਤੁੰਨੇ ਨਜ਼ਰ ਆਏ।
ਟਰੰਪ ਦਾ ਗੁੱਸਾ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਤੇ ਵੀ ਵਰਿਆ ਅਤੇ ਕਿਹਾ ਕਿ ਰਿਫਿਊਜੀਆਂ ਦਾ ਬੋਝ ਸਾਡੇ ਮੁਲਕ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਰਿਹਾ ਹੈ। ਮਿਨੇਸੋਟਾ ਸੂਬੇ ਦੀ ਮਿਸਾਲ ਪੇਸ਼ ਕਰਦਿਆਂ ਉਹਨਾਂ ਕਿਹਾ ਕਿ ਇਹ ਸੂਬਾ ਕਿਸੇ ਵੇਲੇ ਖੁਸ਼ਹਾਲ ਹੁੰਦਾ ਸੀ, ਪਰ ਸਮਾਂ ਬਦਲਿਆ ਅਤੇ ਸੋਮਾਲੀਆ ਨਾਲ ਸੰਬੰਧਿਤ ਇਲਹਾਨ ਉਮਰ ਵਰਗੀਆਂ ਔਰਤਾਂ ਹਾਊਸ ਆਫ ਰਿਪਰੈਜ਼ੈਂਟੇਟਿਵਜ਼ ਦੀਆਂ ਮੈਂਬਰ ਬਣ ਗਈਆਂ। ਟਰੰਪ ਨੇ ਲਿਖਿਆ ਕਿ ਹਰ ਵੇਲੇ ਹਿਜਾਬ ਲਪੇਟ ਕੇ ਰੱਖਣ ਵਾਲੀ ਔਰਤ ਸੰਭਾਵਿਤ ਤੌਰ ਤੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਦਾਖਲ ਹੋਈ। ਟਰੰਪ ਨੇ ਅੰਤ ਵਿੱਚ ਲਿਖਿਆ ਕਿ ਇਲਹਾਨ ਉਮਰ ਨੇ ਸਾਡੇ ਮੁਲਕ ਅਤੇ ਇਸ ਦੇ ਸੰਵਿਧਾਨ ਬਾਰੇ ਹਮੇਸ਼ਾ ਨਫ਼ਰਤ ਭਰੀਆਂ ਟਿੱਪਣੀਆਂ ਹੀ ਕੀਤੀਆਂ, ਜਦਕਿ ਉਸ ਦਾ ਜੱਦੀ ਮੁਲਕ ਖਾਨਾ ਜੰਗੀ ਨਾਲ ਲਹੂ ਲੁਹਾਨ ਹੈ ਅਤੇ ਮੁਲਕ ਅਖਵਾਉਣ ਦੇ ਸਮਰੱਥ ਵੀ ਨਹੀਂ। Bureau report, Hamdard T V.